ਸਾਲ ਦੋ ਹਜ਼ਾਰ ਸੋਲਾਂ ਵਿੱਚ ਅਕਾਲੀ ਭਾਜਪਾ ਸਰਕਾਰ ਵੱਲੋਂ ਅੰਮ੍ਰਿਤਸਰ ਦੇ ਗੋਲਡਨ ਗੇਟ ਦਾ ਨਿਰਮਾਣ ਕਰਵਾਇਆ ਗਿਆ, ਜੋ ਉਸ ਸਮੇਂ ਯਾਤਰੀਆਂ ਅਤੇ ਸ਼ਹਿਰ ਵਾਸੀਆਂ ਲਈ ਖਿੱਚ ਦਾ ਕੇਂਦਰ ਸੀ। ਪਰ ਸਮੇਂ ਦੇ ਨਾਲ ਗੇਟ ਦੀ ਸਾਂਭ ਸੰਭਾਲ ਨਾ ਹੋਣ ਕਰਕੇ ਗੋਲਡਨ ਗੇਟ ਦੇ ਹਾਲਾਤ ਤਰਸਯੋਗ ਬਣਦੇ ਗਏ। ਪੰਛੀਆਂ ਵੱਲੋਂ ਆਲ੍ਹਣੇ ਬਣਾਏ, ਨਾਨਕਸ਼ਾਹੀ ਇੱਟ ਟੁੱਟਦੀ ਰਹੀ ਅਤੇ ਗੁੰਬਦ ਨੂੰ ਜੰਗਾਲ ਨੇ ਆਪਣੀ ਗ੍ਰਿਫਤ ਵਿੱਚ ਲੈ ਲਿਆ। ਹੁਣ ਨਗਰ ਨਿਗਮ ਵੱਲੋਂ ਇਸ ਦੇ ਸੁੰਦਰੀਕਰਨ ਕਰਵਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਹੈ। ਅਤੀ ਆਧੁਨਿਕ ਮਸ਼ੀਨਾਂ ਨਾਲ ਵਰਕਰਾਂ ਵੱਲੋਂ ਕੰਮ ਜਾਰੀ ਹੈ ਅਤੇ ਅਗਲੇ ਕੁਝ ਮਹੀਨਿਆਂ ਤੱਕ ਇਸ ਦਾ ਕੰਮ ਪੂਰਾ ਹੋ ਜਾਵੇਗਾ।
ਉਹਨਾਂ ਨੇ ਲਾਈਆਂ ਵਾ ਮਸ਼ੀਨਾਂ ਮਸ਼ੂਨਾਂ ਤੇ ਅੱਜ ਕੱਲ੍ਹ ਹੋਣ ਦਿਆ ਵਾ, ਪੇਂਟ ਹੋਣ ਦਿਆ ਵਾ। ਉਹ ਵੇਖੋ ਡੇ ਕੰਮ ਕੁਮ ਕਰਨ। ਪਹਿਲਾਂ ਤਾਂ ਇੱਦਾਂ ਹੀ ਮਤਲਬ ਜਿੱਦਾਂ ਮੂੰਹ ਮਾ ਪੈਂਦਾ ਸੀ, ਕਾਲਾ ਹੋਇਆ ਪਿਆ ਸਾਰਾ ਗੋਲਡਨ ਗੇਟ। ਹੁਣ ਥੋੜ੍ਹੇ ਬਹੁਤੇ ਸੁਧਾਰ ਕਰਨ ਦੇ ਆ, ਹੁਣ ਆਹ ਸਾਰਾ ਪੇਂਟ ਪੂੰਟ ਦੋਹਰੇ ਕਰੂਗੇ ਤੇ ਆਪਣਾ ਵਧੀਆ ਕੰਮ ਚੱਲਣ ਦਿਆ। ਐਜ਼ ਆ ਸ਼ਾਨ ਆ, ਜਦੋਂ ਕੋਈ ਅੰਮ੍ਰਿਤਸਰ ਆਉਂਦਾ ਵਾ, ਸਾਰੇ ਪਹਿਲਾਂ ਗੋਲਡਨ ਗੇਟ ਹੀ ਵੇਖਦੇ ਆ। ਇਹਦਾ ਫਸਟ ਪਹਿਲਾਂ ਇੱਥੇ ਹੀ ਇੰਪੈਕਟ ਪੈਂਦਾ ਵੀ ਆਪਣਾ ਪੰਜਾਬ ਕਿੱਦਾਂ ਦਾ ਲੱਗੂਗਾ। ਅੰਮ੍ਰਿਤਸਰ ਮੇਨ ਗੋਲਡਨ ਗੇਟ ਇਹ ਬਣਿਆ ਉਹਨਾਂ ਨੇ ਇਸੇ ਕਰਕੇ ਬਣਾਇਆ ਵੀ ਸਾਰੇ ਜਣੇ ਇਹਨੂੰ ਵੇਖੂਗੇ। ਪੰਜਾਬ 'ਤੇ ਬੜਾ ਵਧੀਆ ਮਤਲਬ ਮੈਂ ਇੰਪੈਕਟ ਪੈਂਦਾ ਜਦੋਂ ਟੂਰਿਸਟ ਆਉਂਦੇ ਬਾਹਰੋਂ। ਮਤਲਬ ਬੜੀ ਸੋਹਣੀ ਚੀਜ਼ ਬਣਾਈ ਇਹਨਾਂ ਨੇ। ਹੁਣ ਉਹਨਾਂ ਨੂੰ ਸਜਾਵਟ ਕਰਨੀ ਚਾਹੀਦੀ ਆ ਵੀ ਮਤਲਬ ਜਿੱਦਾਂ ਬਾਹਰੋਂ ਆਉਂਦੇ ਲੋਕੀ, ਫੋਟੋ ਫੋਟੋ ਖਿਚਾਉਂਦੇ ਆ, ਵੀ ਯਾਦ ਰੱਖੂ ਵੀ ਅਸੀਂ ਅੰਮ੍ਰਿਤਸਰ ਆਏ ਆ, ਵੀ ਪੰਜਾਬ ਆਏ, ਪਤਾ ਲੱਗਦਾ ਵੀ ਪੰਜਾਬ ਦਾ। ਉਮੀਦ ਇਹੋ ਹੀ ਆ, ਬਸ ਮਹੀਨਾ ਕੁ ਲੱਗ ਜੂ ਹੋਰ ਵੱਧ ਤੋਂ ਵੱਧ ਤੇ ਵਧੀਆ ਬਣ ਜੂਗਾ। ਸਾਰੇ ਜਾਣੇ ਫਿਰ ਵੇਖਿਆ ਵੂਖਿਆ ਕਰੂਗੇ। ਗੋਲਡਨ ਕੇ ਕਲਰ ਆ, ਸੋਹਣਾ ਲੱਗਦਾ, ਨਾਲੇ ਅਟਰੈਕਸ਼ਨ ਵੱਧਦੀ, ਦੂਰੋਂ ਦੂਰੋਂ ਸਾਰੇ ਵੇਖਣ ਆਉਂਦੇ ਲੋਕੀ।
ਪਹਿਲਾਂ ਤਾਂ ਬਹੁਤ ਮਾੜੇ ਜਿਹੇ ਹਾਲਾਤ ਸੀ, ਮਤਲਬ ਜਦੋਂ ਨਵਾਂ ਨਵਾਂ ਬਣਿਆ ਸੀ ਉਦੋਂ ਤਾਂ ਉਮੀਦਾਂ ਸੀ ਕਿ ਬਹੁਤ ਸੋਹਣਾ ਲੱਗੂਗਾ, ਪਰ ਟਾਈਮ ਦੇ ਨਾਲ ਨਾਲ ਆ ਬਹੁਤ ਖਰਾਬ ਹੋਈ ਜਾਂਦਾ ਆ। ਆਹ ਇੱਟਾਂ ਵੇਖੋ, ਇੱਟਾਂ ਨੂੰ ਸਲਾਬ ਲੱਗੀ ਜਾਂਦੀ ਹੈ, ਇੱਟਾਂ ਖਰਾਬ ਹੋਈ ਜਾਂਦੀਆਂ। ਇਹਨੂੰ ਇਹਨਾਂ ਨੇ ਹਜੇ ਇਹਨਾਂ ਨੇ ਕੰਮ ਸ਼ੁਰੂ ਕੀਤਾ ਆ ਅਤੇ ਇਹਦਾ ਇਹਨਾਂ ਨੂੰ ਕਰਨਾ ਚਾਹੀਦਾ ਕਿ ਇੱਦਾਂ ਦਾ ਕਰਨ ਕਿ ਅਗਲੇ ਦਸ ਸਾਲਾਂ ਤੱਕ ਆਹ ਇੰਨਾ ਸੋਹਣਾ ਲੱਗੇ ਕਿ ਲੋਕ ਇਹਦੀ ਤਾਰੀਫ ਕਰਨ ਕਿ ਹਾਂ ਬਈ ਇਹ ਜਗ੍ਹਾ ਹੈਗੀ ਆ, ਇੱਥੇ ਇੱਥੇ ਆਹ ਜਗ੍ਹਾ ਨੂੰ ਆਪਾਂ ਮਿਲ ਕੇ ਹੋ ਕੇ ਜਾਣਾ ਆ, ਇੱਥੇ ਆਪਾਂ ਰੋ ਵੇਖ ਕੇ ਜਾਣਾ ਆ ਅਤੇ ਆਹ ਸੋਹਣੀ ਜਗ੍ਹਾ ਨੂੰ ਆਪਾਂ ਆਪਣੀ ਯਾਦਗਾਰ ਰੱਖਣੀ ਆ ਕਿ ਸਾਨੂੰ ਆਪਣੀ ਜ਼ਿੰਦਗੀ ਬਾਰੇ ਕਿ ਦੂਜਿਆਂ ਨੂੰ ਦੱਸੀਏ ਕਿ ਆਪਾਂ ਇੱਥੇ ਆਏ ਸੀ। ਅਤੇ ਆਪਾਂ ਆਹੀ ਚਾਹਵਾਂਗੇ ਕਿ ਆਹ ਜਗ੍ਹਾ ਇੰਨੀ ਸੋਹਣੀ ਹੋ ਜੇ ਅਤੇ ਆਹ ਅੰਮ੍ਰਿਤਸਰ ਦਾ ਇੰਨਾ ਵਧੀਆ ਨਾਮ ਹੋ ਜੇ ਕਿ ਸਾਡਾ ਇੱਜ਼ਤ ਹੋਵੇ। ਅਤੇ ਆਪਾਂ ਆਹੀ ਕਹਿਣਗੇ ਕਿ ਆਹ ਹਜੇ ਜਿਹੜੇ ਕੰਮ ਕਰਨ ਦੇ ਆ ਅਤੇ ਚੰਗੀ ਤਰ੍ਹਾਂ ਕਰਨ, ਇੱਥੇ ਇੱਕ ਵਾਰੀ ਚੰਗੀ ਤਰ੍ਹਾਂ ਪੈਸੇ ਲਾਉਣ ਕਿ ਸਾਡਾ ਵਧੀਆ ਹੀ ਹੋਵੇ।
अब ये काम चालू हो रहा है इसका, वो पेंट वगैरह कर रहे हैं। पहले से बहुत बेहतरीन हो रहा काम, बहुत अच्छा हो रहा है काम इसका। और अब ये बहुत अच्छा लगेगा, तारीफ भी हो रही है काम की। और मशीनें सब सारी आ गई हैं, चार पाँच दिन हुए काम करते करते, काम होते हुए चार पाँच दिन हो गए मशीनें। पहले बहुत, अब इसकी मरम्मत भी हो रही है, जगह जहाँ टूट रहा था वहाँ पे वेल्डिंग में मतलब वो कर रहे हैं, वेल्डिंग शेल्डिंग कर रहे हैं जो भी है। और उसके बाद फिर ये अच्छा लगेगा, पेंट होने के बाद चमक आ जाएगी इसमें, बहुत अच्छा लगेगा।
ਕਹਿੰਦੇ ਕਿ ਦੇਰ ਆਏ ਦਰੁਸਤ ਆਏ। ਅੰਮ੍ਰਿਤਸਰ ਦੀ ਡਿਉਢੀ ਕਹੇ ਜਾਣ ਵਾਲੇ ਗੋਲਡਨ ਗੇਟ ਦਾ ਹੁਣ ਸੁੰਦਰੀਕਰਨ ਕੀਤਾ ਜਾ ਰਿਹਾ ਹੈ। ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਅਕਾਲੀ ਭਾਜਪਾ ਸਰਕਾਰ ਵੱਲੋਂ ਇਸ ਦਾ ਨਿਰਮਾਣ ਕਰਵਾਇਆ ਗਿਆ ਸੀ, ਜਿਸ ਤੋਂ ਬਾਅਦ ਇਸ ਦੇ ਹਾਲਾਤ ਖਸਤਾ ਬਣਦੇ ਹੁੰਦੇ ਗਏ। ਸੋ ਹੁਣ ਨਗਰ ਨਿਗਮ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਕਿ ਇਸ ਦਾ ਸੁੰਦਰੀਕਰਨ ਕੀਤਾ ਜਾਵੇ ਤੇ ਕੰਪਨੀ ਵੱਲੋਂ ਕੰਮ ਵੀ ਸ਼ੁਰੂ ਕਰ ਦਿੱਤਾ ਗਿਆ ਹੈ ਤੇ ਉਮੀਦ ਕਰਦੇ ਹਾਂ ਕਿ ਕੰਪਨੀ ਜਲਦ ਕੰਮ ਪੂਰਾ ਕਰੇਗੀ ਤੇ ਸਾਨੂੰ ਕੁਝ ਹੋਰ ਵੀ ਨਵਾਂ ਦੇਖਣ ਨੂੰ ਮਿਲੇਗਾ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।